ਵਿੱਚ ਚਿਣਵਾਏ ਨੇ, ਮੀਂਹਾਂ ਵਿੱਚ ਚਿਣਵਾਏ ਨੇ, ਮੀਂਹਾਂ ਵਿੱਚ ਚਿਣਵਾਏ ਨੇ, ਮੀਂਹਾਂ ਵਿੱਚ।
ਦਾਦੀ ਮਾਂ ਨੇ ਹੋਣਾ ਜਦੋਂ ਪੋਤਿਆਂ ਨੂੰ ਤੋਰਿਆ, ਰੱਬ ਦਾ ਵੀ ਗਿਆ ਹੋਣਾ ਕਾਲਜਾ ਝੰਜੋੜਿਆ। ਦਾਦੀ ਮਾਂ ਨੇ ਹੋਣਾ ਜਦੋਂ ਪੋਤਿਆਂ ਨੂੰ ਤੋਰਿਆ, ਰੱਬ ਦਾ ਵੀ ਗਿਆ ਹੋਣਾ ਕਾਲਜਾ ਝੰਜੋੜਿਆ। ਮੁਖ ਵੀ ਨਾ ਪੋਤਿਆਂ ਦੇ ਵੇਖਣੇ ਨਸੀਬ ਹੋਣੇ, ਜਿਹੜੇ ਕਦੇ ਗੋਦੀ 'ਚ ਖਿਡਾਏ ਹੋਣਗੇ। ਜਦੋਂ ਨੀਹਾਂ ਵਿੱਚ ਚਿਣੇ ਪੁੱਤ ਬਾਜਾਂ ਵਾਲੇ ਦੇ, ਲੱਖਾਂ ਅੱਖੀਆਂ ਨੇ ਅੱਥਰੂ ਵਹਾਏ ਹੋਣਗੇ। ਜਦੋਂ ਨੀਹਾਂ ਵਿੱਚ ਚਿਣੇ ਪੁੱਤ।
ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਕਿ ਅੱਜ ਮਾਛੀਵਾੜਾ ਸਾਹਿਬ ਦੀ ਸਭਾ ਦਾ ਪਹਿਲਾ ਦਿਨ ਆ, ਉਹ ਜਿਹੜਾ ਨਗਰ ਕੀਰਤਨ ਆ, ਆਪਣਾ ਗੁਰਦੁਆਰਾ ਸ੍ਰੀ ਝਾੜ ਸਾਹਿਬ ਤੋਂ ਮਾਛੀਵਾੜਾ ਸਾਹਿਬ ਪਹੁੰਚਿਆ, ਤਾਂ ਜਿੱਥੇ ਕਿ ਹਰ ਵਾਰ ਦੀ ਤਰ੍ਹਾਂ ਖੇੜਾ ਪਰਿਵਾਰ ਵੱਲੋਂ ਵੀ ਇਸ ਤਰ੍ਹਾਂ ਨਗਰ ਕੀਰਤਨ ਦਾ ਸਵਾਗਤ ਕੀਤਾ। ਸਾਡੇ ਨਾਲ ਮਨਮੋਹਣ ਸਿੰਘ ਖੇੜਾ ਜੀ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਕਿਸ ਤਰ੍ਹਾਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਦੀ ਧਰਤੀ ਤੇ ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਹੋਰ ਅਨੇਕਾਂ ਸਿੰਘਾਂ ਦੀ ਸ਼ਹੀਦੀ ਦੇ ਉਪਰੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਮਾਛੀਵਾੜੇ ਦੀ ਪਵਿੱਤਰ ਧਰਤੀ ਨੂੰ ਭਾਗ ਲਾਏ। ਸੋ ਇੱਥੇ ਹਰ ਸਾਲ ਦੀ ਤਰ੍ਹਾਂ ਜਿਹੜਾ ਨਗਰ ਕੀਰਤਨ ਆ, ਉਹ ਝਾੜ ਸਾਹਿਬ ਤੋਂ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ, ਇਸ ਤਰ੍ਹਾਂ ਉਹ ਨਗਰ ਕੀਰਤਨ ਚੱਲ ਕੇ ਮਾਛੀਵਾੜਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਪਹੁੰਚਦਾ। ਸੋ ਸੰਗਤਾਂ ਉਹਨਾਂ ਅਨੇਕਾਂ ਸ਼ਹੀਦਾਂ ਨੂੰ, ਜਿਹੜੇ ਜ਼ੁਲਮ ਦੇ ਖਿਲਾਫ ਲੜਦੇ ਹੋਏ ਸ਼ਹੀਦ ਹੋ ਗਏ, ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਇੱਥੇ ਆਉਂਦੀਆਂ ਨੇ। ਸੋ ਅਸੀਂ ਵੀ ਨਗਰ ਨਿਵਾਸੀ, ਸ਼ਹਿਰ ਨਿਵਾਸੀ ਉਸ ਨਗਰ ਕੀਰਤਨ ਦੇ ਸਨਮਾਨ ਦੇ ਸੰਬੰਧ ਦੇ ਵਿੱਚ ਇੱਥੇ ਇਕੱਤਰ ਹੋਏ ਹਾਂ। ਸੋ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ। ਸੋ ਇਸੇ ਤਰ੍ਹਾਂ ਇੱਥੇ 25 ਤਰੀਕ ਨੂੰ ਇੱਥੇ ਨਗਰ ਕੀਰਤਨ ਦੀ ਸਮਾਪਤੀ, ਨਗਰ ਕੀਰਤਨ 25 ਤਰੀਕ ਨੂੰ ਇੱਥੋਂ ਚੱਲਣਾ ਹੈਗਾ। ਨਗਰ ਕੀਰਤਨ ਚੱਲ ਕੇ ਨਗਰ ਕੀਰਤਨ ਦੀ ਸਮਾਪਤੀ ਹੋਣੀ ਆ। ਸੋ ਉਸ ਤੋਂ ਉਪਰੰਤ ਇਹ ਜਿਹੜਾ ਹੈਗਾ ਨਗਰ, ਜਿਹੜੀ ਸਭਾ ਦਾ ਨਗਰ ਦਾ ਸੰਬੰਧ ਆ, ਜੋੜ ਮੇਲ ਦਾ, ਇਹ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋਣਾ। ਸੋ ਇਹ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇੱਥੇ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਸ਼ਹਾਦਤਾਂ ਦਾ ਇਹ ਦੌਰ ਚਲਾਇਆ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਪੀਰ ਪੈਗੰਬਰ ਸਾਲਕ ਸਾਧਕ ਸੋਹੰਦੇ ਔਰ ਸ਼ਹੀਦ। ਇਹ ਸ਼ਹੀਦ ਜਿਹੜਾ ਸ਼ਬਦ ਹੈ, ਗੁਰੂ ਪਿਆਰ ਵਾਲਿਓ, ਇਹਦੇ ਪਰਥਾਏ ਬੜਾ ਕੁਝ ਲਿਖਿਆ, ਪਰ ਇੱਕ ਅਦੀਬ ਬੰਦੇ ਨੇ ਲਿਖਿਆ, ਕਹਿੰਦਾ, "शहीदों की कत्लगाह से कहाँ बेहतर है काबा, शहीदों की खाक पे तो खुदा भी कुर्बान होता है।" ਇਸ ਕਰਕੇ ਇਹ ਜਿਹੜਾ ਪੰਦਰਵਾੜਾ ਹੈ, ਇਹ ਸ਼ਹਾਦਤਾਂ ਦਾ ਦਿਨ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿੰਨੀ ਵੀ ਸਿੱਖ ਸੰਗਤਾਂ, ਇਹਨੂੰ ਇਕੱਲੇ ਸਿੱਖ ਸੰਗਤ ਨਹੀਂ, ਇਹਨੂੰ ਹਿੰਦੂ ਵੀਰ ਵੀ, ਇਹਨੂੰ ਮੁਸਲਮਾਨ ਵੀਰ ਵੀ, ਇਹਨੂੰ ਸਿੱਖ ਵੀ, ਜਿੱਥੇ ਵੀ ਕੋਈ ਨਾਨਕ ਨਾਮ ਲੇਵਾ ਕੋਈ ਸਿੱਖ ਬੈਠਾ, ਇਹ ਦਿਨਾਂ ਨੂੰ ਯਾਦ ਕਰਕੇ ਉਹਦੇ ਹੰਝੂ ਵੀ ਕਿਰਦੇ ਨੇ ਤੇ ਉਹ ਇਸ ਗੱਲ ਨੂੰ ਵੀ ਉਹ ਚਾਹੁੰਦਾ ਵੀ ਆਪਣੀ ਧਰਤੀ ਦੇ ਨਾਲ ਜੁੜ ਕੇ ਇੱਥੋਂ ਦੀ ਧਰਤੀ ਨੂੰ ਨਤਮਸਤਕ ਹੋਵਾਂ। ਤੋ ਅਸੀਂ ਵੀ ਅੱਜ ਸਾਰਾ ਹੀ ਸਾਡਾ ਮਾਛੀਵਾੜੇ ਦਾ ਜਿਹੜੀਆਂ ਅਦੀਬ ਹਸਤੀਆਂ ਨੇ ਸਾਰੀਆਂ ਜੁੜ ਕੇ ਆਪਣੇ ਝਾੜ ਸਾਹਿਬ ਤੋਂ ਨਗਰ ਕੀਰਤਨ ਆ ਰਿਹਾ, ਉਸ ਸੰਬੰਧ ਦੇ ਵਿੱਚ ਪੰਜਾਂ ਪਿਆਰਿਆਂ ਨੂੰ ਸਰੋਪੇ ਪਾਉਣ ਵਾਸਤੇ ਅਸੀਂ ਖਲੋਤੇ ਹਾਂ ਜੀ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਹਨੂੰ ਬੜੇ ਪਿਆਰ ਨਾਲ, ਬੜੀ ਸ਼ਿੱਦਤ ਨਾਲ ਇਸ ਜੋੜ ਮੇਲ ਨੂੰ ਮਨਾਇਆ ਜਾਵੇ, ਤਾਂ ਕਿ ਇਹ ਦੂਸਰੇ ਮੇਲਿਆਂ ਵਰਗਾ ਨਹੀਂ, ਇਹ ਜੋੜ ਮੇਲ ਹੈ, ਧਾਰਮਿਕ ਮੇਲਾ ਹੈ, ਇਸ ਕਰਕੇ ਇਹਨੂੰ ਧਾਰਮਿਕ ਤੇ ਰੰਗਤ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।